ਤੁਸੀਂ ਦੇਖ ਰਹੇ ਹੋ A M I news ਤੇ ਮੈਂ ਹਾਂ ਤੁਹਾਡੇ ਨਾਲ ਤਮੰਨਾ ਸ਼ਰਮਾ। ਇਸ ਵਕਤ ਆਪਾਂ ਮੌਜੂਦ ਆ ਭਗਤ ਸਿੰਘ ਚੌਂਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਪ੍ਰੋਗਰਾਮ ਦਾ ਨਾਮ ਹੈ ਮਾਹੌਲ ਕੀ ਹੈ, ਅ, ਜਿਸ ਨੂੰ ਲੈ ਕੇ ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਤੇ ਆਮ ਆਦਮੀ ਪਾਰਟੀ ਦਾ ਚੱਲਦਾ ਪਿਆ ਜੀ।
ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਤਾਂ ਦੇਖੋ ਜੀ, ਇਸ ਵੇਲੇ ਜਿਹੜੀ ਸਰਕਾਰ ਹੈਗੀ ਆ, ਸਾਰਿਆਂ ਦਾ ਹੀ ਬਹੁਤ ਹੈਗਾ ਆ, ਤੇ ਬਟ ਸਾਡਾ ਇਹ ਹੈਗਾ ਆ, ਅਸੀਂ bjp ਨੂੰ ਹੀ ਕਰਾਂਗੇ ਕਿਉਂਕਿ ਮੋਦੀ ਨੇ ਬਹੁਤ ਜ਼ਿਆਦਾ ਕੀਤਾ ਹੈਗਾ।
ਅ, ਸਰ, ਮਾਹੌਲ ਕੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ?
ਲੋਕ ਸਭਾ ਚੋਣਾਂ ਦਾ ਜੀ ਵੱਖ-ਵੱਖ ਮਾਹੌਲ ਹੈਗਾ, ਕੋਈ ਪੱਕਾ ਨਹੀਂ ਹੋ ਰਿਹਾ ਕਿ ਇਹੀ ਪਾਰਟੀ ਬਣੇਗੀ, ਕਿਉਂਕਿ ਕਈ ਕਲਸੀ ਵੱਲੋਂ ਨਾਂ ਲੈ ਰਹੇ ਹੈਗੇ ਆ, ਕਈ ਰੰਧਾਵਾ ਵੱਲੋਂ ਨਾਂ ਲੈ ਰਹੇ ਆ, ਮਿਕਸਅਪ ਜਿਹਾ ਹੈਗਾ, ਕੋਈ ਗਰੰਟੀ ਨਹੀਂ ਕਿਸੇ ਦੀ ਲੈ ਰਿਹਾ ਕੋਈ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮੈਂ ਇਸ ਕਿਸੇ ਨਾਲ ਐਗਰੀ ਨਹੀਂ, ਕਿਸੇ ਤੇ ਯਕੀਨ ਨਹੀਂ। ਜਿੰਨੇ ਵੀ ਸਰ- ਸਰਕਾਰਾਂ ਆਈਆਂ, ਆਪਣਾ ਆਪਣਾ ਸਾਰਾ ਭਲਾ ਵਰਗੇ ਨਿਕਲ ਜਾਂਦੀਆਂ।
ਤੁਸੀਂ ਦੇਖ ਰਹੇ ਹੋ A M I news ਤੇ ਮੈਂ ਹਾਂ ਤੁਹਾਡੇ ਨਾਲ ਤਮੰਨਾ ਸ਼ਰਮਾ। ਇਸ ਵਕਤ ਆਪਾਂ ਮੌਜੂਦ ਆ ਭਗਤ ਸਿੰਘ ਚੌਂਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਪ੍ਰੋਗਰਾਮ ਦਾ ਨਾਮ ਹੈ ਮਾਹੌਲ ਕੀ ਹੈ, ਅ, ਜਿਸ ਨੂੰ ਲੈ ਕੇ ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਨਾਮ?
ਨਾਮ ਵਿਸ਼ਵਨਾਥ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਤੇ ਆਮ ਆਦਮੀ ਪਾਰਟੀ ਦਾ ਚੱਲਦਾ ਪਿਆ ਜੀ। ਹਾਂ, ਉਹਨਾਂ ਦੇ ਕੰਮ ਕਿਤੇ ਤੇ ਲੱਭਣ ਦੇ ਲੋਕਾਂ ਨੂੰ, ਤੇ ਸਾਡੀ ਤੇ ਅਸੀਂ ਉਮੀਦ ਆ ਕਿ ਉਹੀ ਜਿੱਤੇ।
ਅ, ਸਰ, ਕਿਹੜੀ ਪਾਰਟੀ ਦੇ ਵਿੱਚ ਲੈ ਕੇ ਟੱਕਰ ਹੈ ਇਸ ਟਾਈਮ?
ਅਮ ਆਮ ਆਦਮੀ ਪਾਰਟੀ ਤੇ ਆਪਣੇ bjp ਦੇ। ਹਾਂਜੀ।
ਤੇ ਤੁਹਾਨੂੰ ਕੀ ਮਤਲਬ ਯਕੀਨ ਹੈ ਕਿ ਆਮ ਆਦਮੀ ਪਾਰਟੀ ਜਿੱਤੇਗੀ?
ਹਾਂ, ਪੂਰਾ ਯਕੀਨ ਆ, ਆਮ ਆਦਮੀ ਪਾਰਟੀ ਜਿੱਤੇ ਜਿੱਤੇਗੀ।
ਤਾਂ ਜਿਵੇਂ ਕਿ ਆਪਾਂ ਇਸ ਸਮੇਂ ਭਗਤ ਸਿੰਘ ਚੌਂਕ 'ਚ ਹਾਂ, ਟਾਂਗੂ 'ਚ, ਉੱਥੇ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਇਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਨਮਸਕਾਰ ਅੰਕਲ।
ਹਾਂਜੀ ਸਰ।
ਅੰਕਲ, ਨਾਮ?
ਰਾਜ ਕੁਮਾਰ।
ਅੰਕਲ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮੋੜਾ ਵੀ ਆਮ ਪਾਰਟੀ ਬਣਦੇ ਆ। ਹਾਂ ਪਾਰਟੀ।
ਤਾਂ ਸਰ, bjp ਜਾਂ congress ਕਿਉਂ ਨਹੀਂ, ਆਮ ਆਦਮੀ ਪਾਰਟੀ ਕਿਉਂ?
ਵੀ ਸਾਨੂੰ ਉਹਨੇ ਹਰ ਸਹੂਲਤ ਦਿੱਤੀ ਹੈਗੀ ਆ, ਬਿਜਲੀ ਸਾਡੀ ਫ੍ਰੀ ਹੈਗੀ ਆ, ਪਾਣੀ ਫ੍ਰੀ ਹੈਗਾ, ਉਹ ਅਸੀਂ ਕੀ ਲੈਣਾ? ਰੇਹੜੀਆਂ ਸਾਨੂੰ ਕੀ ਚਾਹੀਦਾ? ਇਹੋ ਚੀਜ਼ ਚਾਹੀਦੀ ਆ।
ਤੇ ਅੰਕਲ, ਜਦੋਂ ਤੁਸੀਂ ਵੋਟ ਪਾਉਣ ਜਾਣੀ ਹੈ, ਤੁਸੀਂ ਆਪਣੇ ਅ, ਦਿਮਾਗ 'ਚ ਕਿਹੜੇ ਮੁੱਦੇ ਰੱਖ ਕੇ ਜਾਣੇ ਆ ਕਿ ਇਹ ਮੁੱਦੇ ਆਪਾਂ ਲੈ ਕੇ ਜਾਈਏ ਤਾਂ ਸਰਕਾਰ ਅਗਰ ਜਿੱਤੇ ਆਮ ਆਦਮੀ ਪਾਰਟੀ ਤਾਂ ਇਹ ਮੁੱਦੇ ਹੱਲ ਕਰੇ ਪਠਾਨਕੋਟ?
ਹਾਂ, ਕਰੇਗੀ, ਜ਼ਰੂਰ ਕਰੇਗੀ।
ਕਿਹੜੇ ਮੁੱਦੇ ਹੋਣਗੇ ਉਹ?
ਦੇਖੋ, ਜਿੱਦਾਂ ਸਰਕਾਰਾਂ ਇਹ ਤੇ ਦੋ ਢਾਈ ਸਾਲਾਂ ਦੇ ਬਣੇ ਹਲੇ, ਇਹ ਜ਼ਿਆਦਾ ਨਹੀਂ ਹੋਇਆ, ਪੰਜ ਸਾਲ ਹੋਣਗੇ, ਆਪੇ ਕੋਈ ਕਰਨਗੇ ਨਾ ਬਸ।
ਠੀਕ ਅੰਕਲ, ਤਾਂ ਇਸੇ ਨਾਲ ਆਪਾਂ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਆਓ ਮਿਲਦੇ ਹਾਂ ਲੋਕਾਂ ਨਾਲ। ਅੰਕਲ, ਨਾਮ?
ਸ਼ਿਵਚਰਨਜੀਤ।
ਅੰਕਲ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਅਸੀਂ ਤੇ ਆ ਕਾਂਗਰਸੀ ਹੈ, ਸ਼ੁਰੂ ਤੋਂ congress ਨੂੰ ਵੋਟ ਪਾਈ ਹੈ ਔਰ congress ਨੂੰ ਹੀ ਪਾਉਣੀ ਹੈ। congress ਜਿੱਤੇ ਭਾਵੇਂ ਹਾਰੇ, ਜੋ ਮਰਜ਼ੀ ਹੋਵੇ, ਅਸੀਂ congress ਨੂੰ ਹੀ ਵੋਟ ਪਾਉਂਦੇ ਹਾਂ।
ਤੇ ਸਰ, ਜਦੋਂ ਤੁਸੀਂ ਇੱਕ ਤਰੀਕ ਜਾਣਾ ਹੈ ਵੋਟ ਵੋਟਾਂ ਪਾਉਣ, ਤੇ ਤੁਸੀਂ ਆਪਣੇ ਦਿਮਾਗ 'ਚ ਕਿਹੜੇ ਮੁੱਦੇ ਲੈ ਕੇ ਜਾਣੇ ਕਿ ਇਹ ਮੁੱਦੇ ਹੋਣੇ ਚਾਹੀਦੇ, ਜੇ ਸਰਕਾਰ ਜਿੱਤਦੀ ਹੈ ਤੇ ਇੱਥੇ ਇਹ ਕੰਮ ਕਰਵਾਏ ਉਹ ਸਰਕਾਰ?
ਮੁੱਦੇ ਕੋ ਖਾਸ ਕੀ, ਮੁੱਦਿਆਂ ਦੀ ਤੇ ਗੱਲ ਹੀ ਕੋਈ ਨਹੀਂ। ਪਬਲਿਕ ਨੂੰ ਬਸ ਰਾਹਤ ਮਿਲਣੀ ਚਾਹੀਦੀ ਹੈ, ਹਰ ਚੀਜ਼ ਦੀ ਰਾਹਤ ਮਿਲਣੀ ਚਾਹੀਏ। ਹੋਰ ਹੋਰ ਇਸ ਤੋਂ ਬਾਅਦ ਮੁੱਦੇ ਕੀ ਅਸੀਂ ਲੈ ਸਕਦੇ ਹਾਂ?
ਤੇ ਸਰ, ਬੇਰੋਜ਼ਗਾਰੀ ਨੂੰ ਲੈ ਕੇ ਕੀ ਕਹੋਗੇ?
ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਏ, ਅੱਛਾ ਰੋਜ਼ਗਾਰ ਮਿਲਣਾ ਚਾਹੀਏ। ਜਿਹੜੇ ਕੁੜੀਆਂ ਮੁੰਡੇ ਵਿਚਾਰੇ ਇੱਦਾਂ ਪੜ੍ਹ ਲਿਖ ਕੇ ਇੰਨਾ ਕੁਛ ਕਰ ਰਹੇ ਆ, ਮਾਂ ਪਿਓ ਦਾ ਖਰਚਾ ਹੋ ਰਿਹਾ ਅਤੇ ਬੱਚੇ ਉੱਦਾਂ ਫਿਰ ਤੁਰੇ ਫਿਰ ਰਹੇ ਆ, ਕਈਆਂ ਨੂੰ ਨੌਕਰੀ ਮਿਲਦੀ ਨਹੀਂ, ਵਿਚਾਰਿਆਂ ਨੂੰ ਨੌਕਰੀ ਮਿਲਣੀ ਚਾਹੀਏ।
ਠੀਕ ਜੀ, ਧੰਨਵਾਦ।
ਧੰਨਵਾਦ।
ਸਰ, ਨਾਮ?
ਬਲਜੀਤ ਸਿੰਘ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਤੇ ਪੰਜਾਬ 'ਚ ਕੁਛ ਹੋਰ ਹੈ, ਵੈਸੇ ਸੈਂਟਰ ਦਾ ਇਲੈਕਸ਼ਨ ਹੈ ਤਾਂ ਸੈਂਟਰ 'ਚ ਤੇ ਸਾਡਾ ਮੇਨ ਜਿਹੜਾ ਲੀਡ ਕਰਦਾ ਮੋਦੀ, ਸਭ ਤੋਂ ਪ੍ਰੈਫਰੈਂਸ ਸਭ ਤੋਂ ਟੋਪ 'ਤੇ ਹੈ। ਇਸ ਲਈ ਅਸੀਂ ਮੋਦੀ ਦੇ ਮਤਲਬ bjp ਦੇ ਹੱਕ 'ਚ ਜਾਵਾਂਗੇ। ਕਿਉਂ ਵੀ ਬਾਕੀ ਅਗਰ ਆਪ ਦਾ ਅਸੀਂ ਬਣਾਉਂਦੇ ਹਾਂ, ਅਗਰ ਸਟੇਟ ਸਰਕਾਰ ਹੁੰਦੀ ਤਾਂ ਫਿਰ ਅਸੀਂ ਆਪ ਨੂੰ ਵੀ ਪ੍ਰੈਫਰੈਂਸ ਦੇ ਸਕਦੇ ਸੀਗੇ। ਹੁਣ ਤਾਂ ਅਸੀਂ ਮਤਲਬ ਦਿਨੇਸ਼ ਸਿੰਘ ਬੱਬੂ ਕੈਂਡੀਡੇਟ ਆ bjp ਦਾ, ਉਹਨਾਂ ਵੱਲ ਹੀ ਜਾਵਾਂਗੇ।
ਤੇ ਸਰ, ਜੇ ਗੱਲ ਕਰੀਏ ਟੱਕਰ ਦੀ ਤਾਂ ਕਿਹੜੀ ਪਾਰਟੀ 'ਚ ਟੱਕਰ ਹੈ?
ਟੱਕਰ ਮੇਰੇ ਹਿਸਾਬ 'ਚ ਤਾਂ ਆਪ ਤੇ ਜਾਂ bjp ਵਿੱਚ ਹੋਣੀ ਚਾਹੀਦੀ ਹੈ। ਕਿਉਂ ਆਪ ਦਾ ਕੀ ਹੈ ਵੀ ਇਹਨਾਂ ਨੇ ਪੰਜਾਬ 'ਚ ਚਲੋ ਜੋ ਵੀ ਹੈ ਸਟੇਟ ਸਰਕਾਰ ਪ- ਪ- ਪੰਜਾਬ 'ਚ ਜਿਹੜੀ ਉਹ ਆਪ ਦੀ ਹੈ, ਸੈਂਟਰ 'ਚ bjp ਦੀ ਹੈ। congress ਦਾ ਤੇ ਵਿੱਚ ਕੋਈ ਨਾ ਮੈਨੂੰ ਉਮੀਦ ਨਹੀਂ ਕਿਤੇ ਆਉਣਾ ਚਾਹੀਦਾ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹੋਗੇ?
ਮੈਡਮ, ਲੋਕ ਸਭਾ ਚੋਣਾਂ ਨੂੰ ਲੈ ਕੇ ਆਈ ਜਿਹੜੀ ਹੁਣ ਦੀ ਸਰਕਾਰ ਆ, ਉਹਨਾਂ ਨੂੰ ਤੇ ਜਮਾਂ ਹੀ ਵੋਟ ਨਹੀਂ ਦੇ ਸਕਦੇ। ਨਾ ਹੀ ਅਸੀਂ ਬਾਜਵਾ ਨੂੰ ਦੇਵਾਂਗੇ, ਨਾ ਹੀ ਅਸੀਂ congress ਨੂੰ ਦੇਵਾਂਗੇ। ਕਿਉਂ? ਅ, ਸਾਡੇ ਪੰਜ ਸਾਲ ਤੋਂ ਪਹਿਲਾਂ ਇੱਕ ਭੈਣ ਸਾਡੀ ਟੈਂਕੀ ਤੇ ਚੜ੍ਹੀ ਸੀ ਚੰਡੀਗੜ੍ਹ ਮੁਹਾਲੀ, ਤੇ ਕੇਜਰੀਵਾਲ ਨੇ ਆਣ ਕੇ ਲਾਈ ਸੀ। ਭਗਵੰਤ ਮਾਨ ਨੇ ਝੂਠੇ ਲਾਰੇ ਦਿੱਤੇ, ਹਰਜੋਤ ਬੈਂਸ ਨੇ ਝੂਠੇ ਲਾਰੇ ਦਿੱਤੇ ਸੀ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਡੀ ਕਾਉਂਸਲਿੰਗ ਕਰਾਂਗੇ, ਭਰਤੀ ਕਰਾਂਗੇ। ਉਹ ਤੋਂ ਬਾਅਦ ਸਾਨੂੰ ਉਹਨਾਂ ਨੇ ਮੀਟਿੰਗ ਤੱਕ ਨਹੀਂ ਦਿੱਤੀ। ਉਲਟਾ ਜਦੋਂ ਮੀਟਿੰਗ ਮੰਗਦੇ ਆ, ਉਹ ਤੋਂ ਦੌੜੀ ਜਾਂਦੇ ਮੀਟਿੰਗ ਤੋਂ। ਇਸ ਕਰਕੇ ਅਸੀਂ ਇਹਨਾਂ ਨੂੰ ਵੋਟ ਨਹੀਂ ਦੇ, ਇਹ ਸਰਕਾਰ ਨਹੀਂ ਚਾਹੀਦੀ ਸਾਨੂੰ, ਬਦਲਾਅ ਚਾਹੀਦਾ ਜੀ।
ਤਾਂ ਸਰ, ਮਤਲਬ ਕਿ ਤੁਸੀਂ ਕੀ ਚਾਹੁੰਦੇ ਹੋ ਕਿ ਇਸ ਟਾਈਮ ਤੇ ਕੋਈ ਸਰਕਾਰ ਸਹੀ ਨਹੀਂ ਹੈ?
ਨਹੀਂ, ਇਸ ਟਾਈਮ ਤੇ ਜਿਹੜੀ ਕਰੰਟਲੀ ਸਰਕਾਰ ਆ, ਇਹ ਨਹੀਂ ਸਹੀ ਹੈਗੀ। ਬਾਕੀ ਚਲੋ ਜੋ ਵੀ ਆਏਗੀ ਅੱਗੇ ਦੇਖਾਂਗੇ।
ਠੀਕ ਹੈ ਸਰ, ਧੰਨਵਾਦ।
Thank you.
ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਨਾਮ?
ਲਖਵਿੰਦਰ ਸਿੰਘ।
ਅ, ਸਰ, ਮਾਹੌਲ ਕੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ?
ਲੋਕ ਸਭਾ ਚੋਣਾਂ ਦਾ ਜੀ ਵੱਖ-ਵੱਖ ਮਾਹੌਲ ਹੈਗਾ, ਕੋਈ ਪੱਕਾ ਨਹੀਂ ਹੋ ਰਿਹਾ ਕਿ ਇਹੀ ਪਾਰਟੀ ਬਣੇਗੀ, ਕਿਉਂਕਿ ਕਈ ਕਲਸੀ ਵੱਲੋਂ ਨਾਂ ਲੈ ਰਹੇ ਹੈਗੇ ਆ, ਕਈ ਰੰਧਾਵਾ ਵੱਲੋਂ ਨਾਂ ਲੈ ਰਹੇ ਆ, ਮਿਕਸਅਪ ਜਿਹਾ ਹੈਗਾ, ਕੋਈ ਗਰੰਟੀ ਨਹੀਂ ਕਿਸੇ ਦੀ ਲੈ ਰਿਹਾ ਕੋਈ।
ਤਾਂ ਸਰ, ਜਦੋਂ ਤੁਸੀਂ ਇਲੈਕਸ਼ਨ ਇੱਕ ਤਰੀਕ ਨੂੰ ਵੋਟ ਪਾਉਣ ਜਾਣਾ, ਤੁਸੀਂ ਆਪਣੇ ਮਾਈਂਡ 'ਚ ਕਿਹੜੀ ਚੀਜ਼ਾਂ ਰੱਖ ਕੇ ਜਾਣੀ ਹੈ ਕਿ ਅਗਰ ਆਪਾਂ ਇਹ ਪਾਰਟੀ ਨੂੰ ਵੋਟ ਪਾਈ ਤੇ ਉਹ ਇਹ ਕੰਮ ਕਰਵਾਏ?
ਮੈਂ ਤੇ ਇੱਕੋ ਸੋਚ ਲੈ ਕੇ ਜਾਵਾਂਗਾ ਕਿ ਮੈਂ ਥੋੜ੍ਹਾ ਚੇਂਜ ਚਾਹੁੰਦਾ, ਹਰ ਵਾਰੀ ਥੋੜ੍ਹਾ ਨਾ ਸ਼ਫਲਿੰਗ ਹੁੰਦੇ ਰਹਿਣਾ ਚਾਹੀਦਾ, ਚੇਂਜ ਹੁੰਦਾ ਰਹੇ ਤੇ ਵਧੀਆ ਰਹਿੰਦਾ ਮਾਹੌਲ। ਜਦੋਂ ਇੱਕ ਪਾਰਟੀ ਨੂੰ ਲਗਾਤਾਰ ਪਾਉਂਦੇ ਰਵਾਂਗੇ, ਉਹ ਥੋੜ੍ਹਾ ਨਾ ਹੋ ਜਾਂਦਾ, ਵੱਖਰਾ ਸੁਭਾਅ ਹੋ ਜਾਂਦਾ ਬੰਦੇ ਦਾ ਕਿ ਮੈਂ ਤਾਂ ਬਣਨਾ ਹੀ ਹੈਗਾ ਹੁਣ, ਉਹ ਫਿਰ ਪੈਸੇ ਵਾਲੇ ਪਾਸੇ ਧਿਆਨ ਹੋ ਜਾਂਦਾ ਉਹਦਾ। ਇਸ ਕਰਕੇ ਸ਼ਫਲਿੰਗ ਕਰਦੇ ਰਹਿਣਾ ਚਾਹੀਦਾ, ਥੋੜ੍ਹਾ ਚੇਂਜ ਕਰਦੇ ਰਹੋ ਮੈਂ ਕਿਹਾ।
ਤੇ ਸਰ, ਜਿੱਦਾਂ ਭਗਵੰਤ ਮਾਨ ਨੇ ਬੋਲਿਆ ਸੀ ਨਸ਼ਿਆਂ ਨੂੰ ਲੈ ਕੇ, ਅ, ਤਾਂ ਉਹਨਾਂ ਨੇ ਬੋਲਿਆ ਸੀ ਕਿ ਜਦੋਂ ਦੇ ਉਹ ਪੰਜਾਬ 'ਚ ਆਏ ਤਾਂ ਨਸ਼ੇ ਘਟੇ ਆ, ਤੇ ਤੁਹਾਡੇ ਅਕੋਰਡਿੰਗ ਨਸ਼ੇ ਇੱਥੇ ਵਧੇ ਆ ਪੰਜਾਬ 'ਚ ਕਿ ਘਟੇ ਆ?
ਦੇਖੋ, ਨਸ਼ਿਆਂ ਵੱਲੋਂ ਤਾਂ ਇੰਨਾ ਲਗਾਮ ਨਹੀਂ ਲੱਗੀ ਹੈਗੀ ਮੇਰੇ ਹਿਸਾਬ ਨਾਲ। ਨਸ਼ੇ ਦੇ ਹਾਲੇ ਵੀ ਪਿੰਡਾਂ 'ਚ ਡੇਲੀ ਵੀਡੀਓਜ਼ ਆ ਰਹੀਆਂ ਹੈਗੀਆਂ, ਕੋਈ ਟੀਕੇ ਲਾ ਰਿਹਾ, ਕੋਈ ਪੈਲੀਆਂ 'ਚ ਕੁਛ ਕਰ ਰਿਹਾ ਹੈਗਾ। ਨਸ਼ੇ ਤਾਂ ਨਹੀਂ ਘਟੇ ਹੈਗੇ, ਬਾਕੀ ਚੀਜ਼ਾਂ ਥੋੜ੍ਹੀਆਂ ਸਹੀ ਹੋ ਰਹੀਆਂ। ਜਿੱਦਾਂ ਕਿ ਲਾ ਲਓ ਤੁਸੀਂ ਬੱਤੀ ਮਾਫ ਹੋਈ ਆ, ਬਿਜਲੀ ਦੇ ਬਿੱਲ ਬੜੇ ਮਾਫ ਕੀਤੇ ਲੋਕਾਂ ਦੇ, ਉਹਨੇ ਜੋ ਕਿਹਾ ਉਹ ਕਰਕੇ ਦੱਸ ਦੱਸਿਆ ਹੈਗਾ। ਬਾਕੀ ਉਹ ਕਹਿੰਦਾ ਕਿ ਮੈਂ ਹੋਰ ਵੀ ਪੈਨਸ਼ਨਾਂ ਲਾਵਾਂਗਾ ਲੇਡੀਜ਼ ਨੂੰ, ਅਤੇ ਉਹਦੀ ਗੱਲਾਂ ਤੋਂ ਲੱਗ ਤਾਂ ਰਿਹਾ ਕਿ ਲਾਏਗਾ, ਕਿਉਂਕਿ ਉਹਨੇ ਜੋ ਕਿਹਾ ਹਾਲੇ ਤੱਕ ਤਾਂ ਕਰ ਰਿਹਾ ਉਹ। ਬਾਕੀ ਉਹਨੂੰ ਟਾਈਮ ਚਾਹੀਦਾ ਥੋੜ੍ਹਾ, ਹੈ ਨਾ, ਇੰਨਾ ਜਲਦੀ ਤਾਂ ਕਰੇਗਾ ਨਹੀਂ ਉਹ, ਉਹਨੂੰ ਥੋੜ੍ਹਾ ਬੈਠਣ ਨੂੰ ਟਾਈਮ ਚਾਹੀਦਾ ਹੈਗਾ। ਜਿਹੜਾ ਬਾਕੀ ਜਿਹੜੀ ਪਾਰਟੀਆਂ ਉਹਨਾਂ ਨੇ ਪੰਦਰਾਂ ਵੀਹ ਵੀਹ ਸਾਲ ਲੈ ਲਏ ਤਾਂ ਵੀ ਨਹੀਂ ਕਰ ਪਾਈਆਂ, ਇਹ ਦੇਖੋ ਜਲਦੀ ਆ ਕੇ ਕਿੰਨੀ ਜਲਦੀ ਇਹਨੇ ਸਟੈਪ ਲੈ ਲਏ ਹੈਗੇ ਆ, ਤਾਂ ਤਾਂ ਕਰਕੇ ਥੋੜ੍ਹਾ ਠੀਕ ਲੱਗਦਾ ਹੈ।
ਸਰ, ਯੂਥ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਯੂਥ ਦੇ ਬਾਰੇ ਜੀ ਮੈਂ ਇਹੀ ਕਹਾਂਗਾ ਕਿ ਜਿਹੜੇ ਸਾਡਾ ਯੂਥ ਹੈਗਾ ਉਹ ਨਸ਼ਿਆਂ ਤੋਂ ਦੂਰ ਰਹੇ, ਥੋੜ੍ਹਾ ਸਪੋਰਟਸ ਵੱਲ ਧਿਆਨ ਦੇ, ਆਪਣੀ ਸਰੀਰ ਬਣਾਏ, ਬੋਡੀ ਬਣਾਏ, ਵਧੀਆ ਕਰੇ, ਗੇਮਾਂ ਵਿੱਚ ਜਾਏ, ਅਤੇ ਥੋੜ੍ਹਾ ਜਦੋਂ ਵੋਟ ਪਾਉਣ ਜਾਏ ਇਹ ਸੋਚ ਕੇ ਜਾਏ ਕਿ ਆਪਾਂ ਥੋੜ੍ਹਾ ਚੇਂਜ ਕਰਨਾ, ਥੋੜ੍ਹਾ ਨਵਾਂਪਣ ਲਿਆਉਣਾ ਆਪਣੇ ਪੰਜਾਬ 'ਚ, ਉਸ ਤਰੀਕੇ ਨਾਲ ਕਰਨ ਆਪਣੀ ਵੋਟ ਪਾਉਣ।
ਠੀਕ ਹੈ, ਧੰਨਵਾਦ ਸਰ।
Thank you ਜੀ।
ਨਮਸਕਾਰ ਸਰ।
ਨਮਸਕਾਰ।
ਸਰ, ਨਾਮ?
ਯਸ਼ਪਾਲ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਇਹੀ ਹੈ ਕਿ ਜੋ ਚੰਗਾ ਉਮੀਦਵਾਰ ਹੋਏਗਾ ਉਹਨੂੰ ਹੀ ਵੋਟ ਪਾਵਾਂਗੇ।
ਸਰ, ਜੇ ਟੱਕਰ ਦੀ ਗੱਲ ਕਰੀਏ ਤਾਂ ਕਿਹੜੀ ਪਾਰਟੀ 'ਚ ਟੱਕਰ ਆ?
ਦੇਖੋ, ਆਮ ਆਦਮੀ ਪਾਰਟੀ ਨੇ ਸੋਚਿਆ ਗਰੀਬ ਬੰਦੇ ਨੂੰ, ਆਮ ਬੰਦੇ ਨੂੰ ਜਿਹੜੀ ਹੈ ਬੱਤੀ ਦਿੱਤੀ ਹੈ ਫ੍ਰੀ, ਇਹ ਕਿਸੇ ਪਾਰਟੀ ਨੇ ਨਹੀਂ ਇੰਨਾ ਸੋਚਿਆ ਹੈਗਾ। ਅਸੀਂ ਤਾਂ ਵੋਟ ਉਹਨੂੰ ਪਾਵਾਂਗੇ, ਇਹ ਗੱਲ ਹੈ।
ਤਾਂ ਸਰ, ਮਤਲਬ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਤੁਹਾਨੂੰ ਯਕੀਨ ਆ ਕਿ ਉਹੀ ਪਾਰਟੀ ਜਿੱਤੇਗੀ?
ਇਹ ਸਾਨੂੰ ਤਾਂ ਯਕੀਨ ਆ, ਆਮ ਇਨਸਾਨ ਨੂੰ ਯਕੀਨ ਆ ਕਿ ਉਹੀ ਬਣੇਗਾ। ਹਾਂਜੀ।
ਤੇ ਸਰ, ਜੇ ਅ, ਮਤਲਬ ਕਿ ਮਹਿੰਗਾਈ ਨੂੰ ਲੈ ਕੇ ਗੱਲ ਕਰੀਏ ਤਾਂ?
ਮਹਿੰਗਾਈ ਦਾ ਵੀ ਫਰਕ ਆ ਥੋੜ੍ਹਾ, ਬਹੁਤ ਜ਼ਿਆਦਾ ਫਰਕ ਆ। ਬਿਜਲੀ ਦਾ ਫਰਕ ਹੈਗਾ, ਮਹਿੰਗਾਈ ਦਾ ਫਰਕ ਹੈਗਾ ਆ। ਆਮ ਆਦਮੀ ਜਿਹੜਾ ਸੁੱਖ ਦਾ ਸਾਹ ਲੈ ਰਿਹਾ ਇਹ ਪਾਰਟੀ ਜਦੋਂ ਦੀ ਆਈ ਹੈ, ਇਹ ਗੱਲ ਹੈ।
ਕੀ ਗੱਲ ਹੈ?
ਨਮਸਕਾਰ ਸਰ।
ਨਮਸਕਾਰ।
ਸਰ, ਨਾਮ?
ਮਨਿੰਦਰ ਸਿੰਘ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮੈਂ ਇਸ ਲਈ ਕਿਸੇ ਨਾਲ ਐਗਰੀ ਨਹੀਂ, ਕਿਸੇ ਦੇ ਯਕੀਨ ਨਹੀਂ। ਜਿੰਨੇ ਵੀ ਸਰ- ਸਰਕਾਰਾਂ ਆਈਆਂ, ਆਪਣਾ ਆਪਣਾ ਸਾਰਾ ਭਲਾ ਵਰਗੇ ਨਿਕਲ ਜਾਂਦੀਆਂ। ਸਾਡੇ ਬਾਰੇ ਕੋਈ ਸੋਚਦਾ ਨਹੀਂ ਹੈ। ਆਪਣੀਆਂ ਵੋਟਾਂ ਇਕੱਠੀਆਂ ਕਰਦੇ ਅਗਾਂਹ ਨੂੰ ਜਾਂਦੇ ਆ, ਅਸੀਂ ਫਿਰ ਆਪਣੇ ਪਿਛਾਂਹ ਪਿਛਾਂਹ ਰਹਿੰਦੇ ਹਾਂ। ਬਸ ਮੇਰੇ ਵਾਸਤੇ ਇੱਕ ਇਹੀ ਕਹਿਣਾ, ਮੈਂ ਕਿਸੇ ਕੋਈ ਵੀ ਇਹ ਸਰਕਾਰ ਆਉਂਦੀ ਹੈ, ਕਿਸੇ ਨਾਲ ਵੀ ਐਗਰੀ ਨਹੀਂ ਮੈਂ।
ਤਾਂ ਮਤਲਬ ਤੁਸੀਂ ਵੋਟ ਨਹੀਂ ਪਾਓਗੇ?
ਵੋਟ ਚਲੋ ਕਿਸੇ ਨੂੰ ਪਾਣੀ ਪੈ ਗਈ, ਚਲੋ ਉਹ ਤਾਂ ਪਾਣੀ ਪੈ ਜਾਂਦੀ ਕਿਸੇ ਨੂੰ, ਪਰ ਆਪਣੇ ਮਨੋਂ ਦੀ ਗੱਲ ਕਰ ਕਰਨਾ।
ਤੁਸੀਂ ਕਿਸੇ ਨਾਲ ਐਗਰੀ ਨਹੀਂ ਹੋ?
ਨਾ, ਕਿਸ ਨਾਲ ਐਗਰੀ ਕੋਈ ਵੀ ਆਉਂਦੀ, bjp ਆਉਂਦੀ।
Sir, reason?
Reason ਤੁਹਾਨੂੰ ਪਤਾ ਕਿੰਨੇ ਆ ਰਹੇ ਆ। ਸਾਡਾ ਹਾਲ ਵੇਖ ਲਓ ਕਿੰਨਾ ਸ਼ਿਵ ਮਾੜਾ ਹੁੰਦੇ ਜਾਂਦੇ ਆ। ਕੋਈ ਸੋਚਦਾ? ਐਮ ਪੀ ਆਪਣਾ ਸੰਨੀ ਆਇਆ, ਦੁਬਾਰਾ ਤੇ ਆਇਆ ਕਦੀ?
ਨਹੀਂ, ਉਹ ਤਾਂ ਦਿਖੇ।
ਤੁਸੀਂ ਆਪ ਜਾ ਰਹੇ ਸਾਰੇ। ਬਸ ਮੇਰਾ ਇੰਨਾ ਹੀ ਕਹਿਣਾ ਇਹਦਾ ਵੀ।
ਓਕੇ, ਧੰਨਵਾਦ ਸਰ।
Thank.
ਨਾਮ?
ਮੇਰਾ ਨਾਮ ਉਮੇਸ਼ ਹੈ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਇਸ ਟਾਈਮ ਤੇ ਜਿਹੜਾ ਮਾਹੌਲ ਹੈ, ਉਹ ਤੇ ਮੋਦੀ ਸਾਹਿਬ ਦਾ ਬਹੁਤ ਤਕੜਾ ਮਾਹੌਲ ਚੱਲਦਾ ਪਿਆ ਹੈ, ਕਿਉਂਕਿ bjp ਨੇ ਬਹੁਤ ਜ਼ਿਆਦਾ ਕੰਮ ਕਰਵਾਏ ਆ, ਜਿਸ ਕਰਕੇ ਪਠਾਨਕੋਟ 'ਚ ਦਿਨੇਸ਼ ਬੱਬੂ ਜੀ ਟੌਪ ਕਰਨਗੇ। ਬਾਕੀ ਜਿਹੜੇ ਹੈਗੇ ਆ, ਉਹ ਜਿਹੜੇ ਲੀਡਰ ਹੈਗੇ ਸਿਰਫ ਨਾਮ ਦੇ ਲੀਡਰ ਹੈਗੇ ਆ, ਕਿਉਂਕਿ ਉਹ ਕਰਦੇ ਕੁਛ ਨਹੀਂ ਹੈਗੇ, ਕਿਉਂਕਿ ਸਾਰਾ ਸਮਰਥਨ ਜਿਹੜਾ ਹੈਗਾ ਮੋਦੀ ਸਾਹਿਬ ਨੂੰ ਜਾਏਗਾ, ਕਿਉਂਕਿ ਉਹਨਾਂ ਦੇ ਕੰਮ ਬੋਲਦੇ ਆ। ਜਿਸ ਤਰ੍ਹਾਂ ਰਾਮ ਮੰਦਰ ਵਗੈਰਾ ਹੈਗਾ, ਤਿੰਨ ਸੌ ਸੱਤਰ ਹੈਗੀ ਹੈ, ਹੋਰ ਕਈ ਕੰਮ ਹੈ ਜਿਹੜੇ ਅਸੀਂ ਗਿਣਾਉਣ 'ਚ ਛੋਟੇ ਪੈ ਸਕਦੇ ਹਾਂ। ਇਸ ਕਰਕੇ ਇਸ ਟਾਈਮ ਜੋ ਟੌਪ ਤੇ ਉਹ bjp ਜਾ ਰਹੀ ਹੈ।
ਸਰ, ਜੇ ਮਹਿੰਗਾਈ ਨੂੰ ਲੈ ਕੇ ਗੱਲ ਕਰੀਏ ਤਾਂ ਮਹਿੰਗਾਈ ਦੇ ਬਾਰੇ ਕੀ ਕਹੋਗੇ?
ਮਹਿੰਗਾਈ ਤੇ ਅੱਜ ਦੀ ਨਹੀਂ ਹੈਗੀ ਹੈ, ਪੁਰਾਣੇ ਟਾਈਮ ਦੀ ਚੱਲਦੀ।
ਨਮਸਕਾਰ ਜੀ।
ਸਰ, ਨਾਮ?
ਕਮਲ ਕਿਸ਼ੋਰ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਇਸ ਵਾਰ ਤੇ ਬਰਾਬਰ ਹੀ ਹੈ ਜੀ।
ਕੀ ਕੀ ਲੱਗਦਾ, ਕਿਹੜੀ ਪਾਰਟੀ 'ਚ ਮੁਕਾਬਲਾ ਹੈ?
ਆਮ ਆਦਮੀ ਪਾਰਟੀ ਤੇ congress.
congress 'ਚ। ਤਾਂ ਸਰ, ਅਗਰ ਤੁਸੀਂ ਜਦੋਂ ਵੋਟ ਪਾਉਣ ਜਾਣੀ ਹੈ, ਤੁਸੀਂ ਆਪਣੇ ਮਾਈਂਡ 'ਚ ਕਿਹੜੀ ਚੀਜ਼ਾਂ ਲੈ ਕੇ ਤੁਰਨੀ ਹੈ ਕਿ ਇਹ ਆਪਾਂ ਮਤਲਬ ਕਿ ਇਹਨਾਂ ਨੂੰ ਵੋਟ ਪਾਈਏ ਤੇ ਇਹ ਕੰਮ ਕਰਨ?
ਦੇਖੋ ਜੀ, ਜ- ਜੋ ਇਸ ਟਾਈਮ ਹਾਲਾਤ ਹੈਗੇ ਆ, ਜੋ ਪਿਛਲੇ ਬੰਦੇ ਨੇ ਕੰਮ ਵਧੀਆ ਕੀਤੇ ਪਾਰਟੀ ਨੇ, ਉਹਨੂੰ ਵੋਟ ਪਾਵਾਂਗੇ। ਠੀਕ ਹੈ ਜੀ। ਤੇ ਬਾਕੀ ਇਸ ਵੇਲੇ ਤੇ ਪੰਜਾਹ ਪੰਜਾਹ ਹੈ। ਬਾਕੀ bjp ਵੀ ਜ਼ੋਰ ਲਾ ਰਹੀ ਹੈ, ਪਰ ਮੁਕਾਬਲਾ ਉਹੀ congress ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੈ।
Okay, thank you sir.
Thank you.
ਤੇ ਮੈਮ, ਤੁਸੀਂ ਰਾਮ ਮੰਦਿਰ ਦੀ ਗੱਲ ਕੀਤੀ ਹੈ, ਜੇ ਮਹਿੰਗਾਈ ਦੀ ਗੱਲ ਕਰੀਏ ਤੇ ਕੀ ਰਾਮ ਮੰਦਿਰ ਬਣਾਉਣ ਨਾਲ ਮਹਿੰਗਾਈ ਘੱਟ ਹੋਏਗੀ?
ਦੇਖੋ ਜੀ, ਸਰਕਾਰ ਜਿਹੜੀ ਮਰਜ਼ੀ ਆ ਜਾਏ, ਮਹਿੰਗਾਈ ਨਾ ਤੇ ਘੱਟ ਹੋਈ ਹੈ ਤੇ ਨਾ ਹੀ ਹੋਣੀ ਹੈ। ਤੇ ਰਾਮ ਮੰਦਿਰ ਦਾ ਤੇ ਉਹਦੇ ਨਾਲ ਮਤਲਬ ਕੋਈ ਦੂਰ ਦੂਰ ਤੱਕ ਕੁਛ ਹੈ ਨਹੀਂ ਹੈ ਕਿ ਉਹਦੇ ਨਾਲ ਘਟੇਗੀ ਜਾਂ ਵਧੇਗੀ। ਉਹ ਜਿੱਥੇ ਹੈਗੀ ਉੱਥੋਂ ਵਧੇਗੀ ਹੀ, ਘਟੇਗੀ ਨਹੀਂ, ਸਰਕਾਰ ਚਾਹੇ ਜਿਹੜੀ ਮਰਜ਼ੀ ਆ ਜਾਵੇ।
ਕਿਉਂਕਿ ਮੈਮ, ਜਿੰਦੇ ਨਾਲ ਵੀ ਗੱਲ ਕੀਤੀ, ਉਹਨਾਂ ਨੇ ਮੇਨ ਇਹੀ ਮੁੱਦਾ ਰੱਖਿਆ ਕਿ ਰਾਮ ਮੰਦਿਰ ਬਣਾਇਆ।
ਦੇਖੋ ਜੀ, ਰਾਮ ਮੰਦਿਰ ਬਣਵਾਇਆ, ਉਹ ਮਤਲਬ ਕਿ ਲੋਕਾਂ ਦੇ ਉਹਦੇ 'ਚ ਕਟੌਤੀ ਕਰਕੇ ਤਾਂ ਉਹਨਾਂ ਨੇ ਬਣਾਇਆ ਨਹੀਂ ਹੈ, ਜਾਂ ਮਹਿੰਗਾਈ ਘਟੀ ਹੈ, ਜਾਂ ਉਸ ਤੋਂ ਪਹਿਲੇ ਮਹਿੰਗਾਈ ਘੱਟ ਸੀ ਤੇ ਰਾਮ ਮੰਦਿਰ ਬਣਨ ਨਾਲ ਜ਼ਿਆਦਾ ਹੋਈ ਹੈ, ਇਹ ਤੇ ਹੋਇਆ ਨਹੀਂ ਹੈ। ਤੇ ਇਹ ਮਤਲਬ ਸਰਕਾਰ ਕੋਈ ਵੀ ਆਏਗੀ ਤੇ ਮਹਿੰਗਾਈ ਤੇ ਵੱਧਦੀ ਹੈ ਤੇ ਵੱਧਦੀ ਹੀ ਰਹੇਗੀ। ਇਹ ਤੇ ਹੁਣ ਦੇਖੋ ਕਿ ਕਿਹੜੀ ਸਰਕਾਰ ਆ ਕੇ ਕੀ ਕਰਦੀ ਆ। ਕਿਸੇ ਨੇ ਕੁਛ ਕੀਤਾ ਤੇ ਨਹੀਂ ਆ, ਤੇ ਅੱਗੇ ਦੇਖੋ ਤੇ ਮੋਦੀ ਦੀ ਸਰਕਾਰ ਆਏ ਤੇ ਜ਼ਿਆਦਾ ਵਧੀਆ।
ਠੀਕ ਹੈ, thank you ma'am.
Okay.
ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਭਗਤ ਸਿੰਘ ਚੌਂਕ 'ਚ ਅੱਜ ਲੋਕਾਂ ਨਾਲ ਗੱਲਬਾਤ ਕਰਨ ਆਏ ਸੀ ਲੋਕ ਸਭਾ ਚੋਣਾਂ ਨੂੰ ਲੈ ਕੇ। ਇਸੇ ਦੇ ਨਾਲ ਹੁਣ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਦੇਖਦੇ ਹਾਂ ਲੋਕਾਂ ਦਾ ਇਸ ਬਾਰੇ ਕੀ ਵਿਚਾਰ ਹੈ। ਨਮਸਕਾਰ ਮੈਮ।
ਮੈਮ ਨਮਸਤੇ ਜੀ।
ਮੈਮ, ਨਾਮ?
ਸੰਗੀਤਾ ਮਾਇਨ।
ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹੋਗੇ?
ਲੋਕ ਸਭਾ ਚੋਣਾਂ ਵਾਲੇ ਮੈਂ ਸਾਨੂੰ ਸਰਕਾਰ ਮੋਦੀ ਸਰਕਾਰ ਚਾਹੀਦੀ ਹੈ, ਕਿਉਂਕਿ ਉਹਨੇ ਬਹੁਤ ਸਾਰੇ ਕੰਮ ਸਾਡੇ ਕੀਤੇ ਆ, ਸਵਾਰੇ ਆ।
ਜੋ ਵੀ ਹੋਏ, ਚੰਗਾ ਮਾੜਾ ਜੋ ਵੀ ਕੀਤਾ ਉਹਨੇ ਵਧੀਆ ਕੀਤਾ। ਇਸ ਕਰਕੇ ਸਾਨੂੰ ਮੋਦੀ ਸਰਕਾਰ ਚਾਹੀਦੀ ਹੈ, ਉਹਦੇ ਵਰਗੀ ਸਰਕਾਰ ਕੋਈ ਨਹੀਂ। ਠੀਕ ਹੈ, ਬਸ ਇੰਨਾ ਹੀ ਕਹਿੰਦਾ
ਤੇ ਮੈਮ, ਅਗਰ ਜੇ ਕੋਈ ਹੋਰ ਸਰਕਾਰ ਨੂੰ ਮੌਕਾ ਦੇਣਾ ਹੋਏ ਤਾਂ ਤੁਸੀਂ ਕਿਉਂ ਨਹੀਂ ਦੇਵੋਗੇ?
ਵੀ ਸਭ ਸਾਰੇ ਦੁਨੀਆ, ਸਾਰੇ ਸਾਰੇ ਭਾਰਤ ਵਿੱਚ ਸਾਰੇ ਲੋਕੀ ਮੋਦੀ ਸਰਕਾਰ ਨੂੰ ਪਸੰਦ, ਸਾਨੂੰ ਵੀ ਮੋਦੀ ਜ਼ਿਆਦਾ ਪਸੰਦ ਹੈ। ਇਸ ਕਰਕੇ bjp ਸਰਕਾਰ ਨੂੰ ਜਿ ਜਿਤਾਉਣਾ ਚਾਹੁੰਦੇ ਹਾਂ, ਕਿਉਂਕਿ ਉਹਨੇ ਬਹੁਤ ਕੁਛ ਕੀਤਾ ਦੇਸ਼ ਵਾਸਤੇ। ਇਸ ਕਰਕੇ ਸਾਨੂੰ bjp ਸਰਕਾਰ ਹੀ ਚਾਹੀਦੀ।
ਤੇ ਮੈਮ, ਜੇ ਮਹਿੰਗਾਈ ਨੂੰ ਲੈ ਕੇ ਗੱਲ ਕਰੀਏ ਤਾਂ ਮਹਿੰਗਾਈ ਵਧੇ ਕਦੇ, ਉਹਨੂੰ ਲੈ ਕੇ ਬੋਲੋਗੇ?
ਉਹ ਤਾਂ ਹਰ ਸਾਲ ਉਹ ਬੇਟਾ, ਉਹ ਤਾਂ ਹਰ ਸਾਲ ਹੁੰਦੀ ਹੈ ਵਧਾਈ। ਮਹਿੰਗਾਈ ਬਾਰੇ ਕੀ ਕਵਾਂ? ਬਸ ਮੇਰੇ ਮੈਂ ਕੰਡੇ ਜਾਣਾ, ਮੈਂ ਕਹਿਣਾ ਸਰ ਮੋਦੀ ਸਰਕਾਰ ਚਾਹੀਦੀ, ਠੀਕ ਹੈ, ਮੋਦੀ ਸਰਕਾਰ ਚਾਹੀਦੀ ਸਾਨੂੰ ਵਧੀਆ।
ਠੀਕ ਹੈ, thank ਕਰਾਂ। ਮੈਮ, ਨਾਮ?
ਰਜਨੀ।
ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਮਾਹੌਲ ਤਾਂ ਦੇਖੋ ਜੀ, ਇਸ ਵੇਲੇ ਜਿਹੜੀ ਸਰਕਾਰ ਹੈਗੀ ਆ, ਸਾਰਿਆਂ ਦਾ ਹੀ ਬਹੁਤ ਹੈਗਾ ਆ, ਤੇ ਬਟ ਸਾਡਾ ਇਹ ਹੈਗਾ ਆ, ਅਸੀਂ bjp ਨੂੰ ਹੀ ਕਰਾਂਗੇ, ਕਿਉਂਕਿ ਮੋਦੀ ਨੇ ਬਹੁਤ ਜ਼ਿਆਦਾ ਕੀਤਾ ਹੈਗਾ ਆ। ਰਾਮ ਮੰਦਿਰ ਬਣਾ ਕੇ ਤਾਂ ਉਹਨਾਂ ਨੇ ਆਪਣੀ ਬਹੁਤ ਉਹ ਕਰ ਲਈ ਹੈਗੀ ਆ। ਅਸੀਂ ਇਸ ਕਰਕੇ ਮੋਦੀ ਨੂੰ ਹੀ ਵੋਟ ਪਾਵਾਂਗੇ ਸਾਡੇ ਲਈ।
ਤੇ ਮੈਮ, ਜੇ ਮਹਿੰਗਾਈ ਨੂੰ ਲੈ ਕੇ ਗੱਲ ਕਰੋ ਤਾਂ?
ਜੀ, ਮਹਿੰਗਾਈ ਤਾਂ ਸੱਚੀ ਬਹੁਤ ਹੋ ਗਈ ਹੈ। ਇਸ ਲਈ ਤਾਂ ਅਸੀਂ ਵੀ ਕਵਾਂਗੇ ਕਿ ਮਹਿੰਗਾਈ ਤੇ ਥੋੜ੍ਹਾ ਜਿਹਾ ਕਰਨਾ ਚਾਹੀਦਾ। ਇੱਕ ਆਮ ਜਿਹੜਾ ਬੰਦਾ ਹੈਗਾ ਆ ਨਾ, ਉਹ ਕਿੱਦਾਂ ਮਤਲਬ ਘਰ ਦਾ ਗੁਜ਼ਾਰਾ ਕਰਦਾ ਆ, ਇਹ ਤੁਸੀਂ ਵੀ ਜਾਣਦੇ ਹੋ ਤੇ ਅਸੀਂ ਵੀ ਜਾਣਦੇ ਹਾਂ। ਤੇ ਇਸ ਚੀਜ਼ ਨੂੰ ਲੈ ਕੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਆ ਕਿ ਥੋੜ੍ਹਾ ਜਿਹਾ ਤਾਂ ਇੱਦਾਂ ਕਰਨ ਕਿ ਜਿਹੜਾ ਆਮ ਬੰਦਾ ਉਹ ਚੱਜ ਨਾਲ ਰੋਟੀ ਖਾ ਸਕੇ।
ਮੈਮ, ਜਿੱਦਾਂ ਤੁਸੀਂ ਬੋਲ ਰਹੇ ਹੋ ਕਿ bjp ਸਰਕਾਰ ਜਿੱਤੇਗੀ, ਜਦੋਂ ਤੁਸੀਂ ਵੋਟ ਪਾਉਣ ਜਾਣੀ ਹੈ, ਤੁਸੀਂ ਆਪਣੇ ਮਾਈਂਡ 'ਚ ਕਿਹੜੀ ਗੱਲਾਂ ਲੈ ਕੇ ਜਾਣੀਆਂ?
ਅਸੀਂ ਇਹੀ ਲੈ ਕੇ ਚੱਲੇ ਹਾਂ ਜੀ, ਉਹਨਾਂ ਨੇ ਸਾਡੇ ਲਈ ਬਹੁਤ ਕੀਤਾ ਆ ਤੇ ਅੱਗੇ ਵੀ ਕਰਨਗੇ, ਇਹੀ ਦਿਮਾਗ 'ਚ ਹੈਗਾ ਹਜੇ।
ਠੀਕ ਹੈ, thank you ma'am.
Okay ਜੀ।
ਨਮਸਕਾਰ ਮੈਮ।
ਨਮਸਕਾਰ ਜੀ।
ਮੈਮ, ਨਾਮ?
ਪ੍ਰਿਆ।
ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਲੋਕ ਸਭਾ ਚੋਣਾਂ ਲਈ ਅਸੀਂ ਮੋਦੀ ਜੀ ਨੂੰ ਰੈਫਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਦੇਸ਼ ਲਈ ਬਹੁਤ ਕੁਛ ਕੀਤਾ ਹੈ ਔਰ ਹਰ ਟਾਈਮ ਉਹ ਕੁਛ ਨਾ ਕੁਛ ਹਰ ਵਧੀਆ ਸਕੀਮ ਕੱਢਦੇ ਹੈ। ਇਸ ਕਰਕੇ ਅਸੀਂ ਮੋਦੀ ਜੀ ਨੂੰ ਹੀ ਵੋਟ ਦੇਣਾ ਚਾਹਾਂਗੇ ਔਰ ਉਹਨਾਂ ਨੇ ਆਉਣ ਵਾਲੇ ਭਵਿੱਖ ਲਈ ਬੱਚਿਆਂ ਲਈ ਸਭ ਸਭ ਵਾਸਤੇ ਸੋਚਿਆ। ਮੋਦੀ ਜੀ ਸਾਡੇ ਲਈ ਬਹੁਤ ਵਧੀਆ ਕਰਦੇ ਪਏ ਆ। ਅਸੀਂ ਮੋ
ਤੇ ਮੈਮ, ਜੇ ਸੀਐਮ ਮਾਨ ਦੀ ਗੱਲ ਕਰੀਏ ਤੇ ਉਹਨਾਂ ਨੇ ਬਿਜਲੀ ਫ੍ਰੀ ਕੀਤੀ ਹੈ, ਹੈਲਥ ਕਲੀਨਿਕ ਖੋਲ੍ਹਿਆ, ਉਹਨੂੰ ਲੈ ਕੇ ਕੀ ਬੋਲੋਗੇ?
ਉਹਨਾਂ ਨੇ ਵੀ ਬਟ ਅੱਛਾ ਕੀਤਾ, ਪਰ ਜੋ ਮੋਦੀ ਸਰਕਾਰ ਹੈ ਉਹ ਵੀ ਬਹੁਤ ਵਧੀਆ ਕਰਦੀ ਪਈ ਹੈ।
ਮੈਮ, ਨਾਮ?
ਜੋਤੀ।
ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਬੋਲੋਗੇ?
ਅਸੀਂ ਤਾਂ ਮਤਲਬ ਮੋਦੀ ਸਰਕਾਰ ਹੀ ਚਾਹੁੰਦੇ ਹਾਂ, ਕਿਉਂਕਿ ਮੋਦੀ ਜੀ ਨੇ ਇੱਕ ਤਾਂ ਰਾਮ ਮੰਦਰ ਬਣਵਾਇਆ, ਦੂਸਰਾ ਇਹ ਹੈ ਕਿ ਉਹਨਾਂ ਨੇ ਇੰਟਰਨੈਸ਼ਨਲ ਲੈਵਲ 'ਤੇ ਬਹੁਤ ਕੁਛ ਕੀਤਾ ਆ ਅਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਉਹ ਯੂਥ ਵਾਸਤੇ ਵੀ ਕੁਛ ਕਰਨ, ਉਹਨਾਂ ਨੂੰ ਨੌਕਰੀਆਂ ਦੇਣ ਅਤੇ ਮਤਲਬ ਬਸ ਇਹੀ ਚਾਹੁੰਦੇ ਹਾਂ ਜੀ, ਮੋਦੀ ਸਰਕਾਰ ਆਏਗੀ ਅਤੇ ਦੂਸਰੀ ਵਾਰੀ ਮਤਲਬ ਸਾਨੂੰ ਉਮੀਦ ਹੈਗੀ ਹੈ ਕਿ ਉਹ ਯੂਥ ਵਾਸਤੇ ਵੀ ਕਰਨਗੇ।
ਸਰ, ਨਾਮ?
ਬਾਲਕੀ ਸਿੰਘ ਗੁਪਤਾ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹੋਗੇ?
ਲੋਕ ਸਭਾ ਵੋਟ ਪਾਣੀ ਹੈ, ਕਿਹਨੂੰ ਪਾਣੀ ਹੈ ਇਹ ਤਾਂ ਉਸ ਟਾਈਮ ਤੇ ਪਤਾ ਲੱਗਦਾ, ਪਰ ਇਹ ਆ ਵੀ ਪਾਰਟੀਆਂ ਸਾਰੀ ਠੀਕ ਨੇ, ਅਸੀਂ ਕਿਸੇ ਪਾਰਟੀ ਦਾ ਅਸੀਂ ਬੁਰਾ ਨਹੀਂ ਕਹਿੰਦੇ ਕਿਸੇ ਨੂੰ ਵੀ, ਸਾਰੀਆਂ ਪਾਰਟੀ ਚੰਗੀਆਂ ਨੇ। ਇਹ ਤਾਂ ਉਸ ਵੇਲੇ ਆਪਣਾ ਮਨ ਹੈ, ਕਿਉਂਕਿ ਇੱਕ ਤੇ ਹਰ ਇੱਕ ਨੂੰ ਪਤਾ ਵੀ ਅਸੀਂ ਲਾਗੇ, ਹਰ ਇੱਕ ਨੂੰ ਪਤਾ ਵੀ ਅਸੀਂ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਇਹ ਸਾਰੇ ਹਰ ਇੱਕ ਨੂੰ ਪਤਾ, ਕਿਹਨੂੰ ਪਾਣੀ ਹੈ ਇਹ ਵੀ ਹਰ ਇੱਕ ਨੂੰ ਪਤਾ। ਪਰ ਅਸੀਂ ਕਿਸੇ ਪਾਰਟੀ ਨੂੰ ਬੁਰਾ ਇਸ ਵਾਸਤੇ ਨਹੀਂ ਕਹਿੰਦੇ ਕਿ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਣਾ, ਕਿੱਦਾਂ ਨਹੀਂ ਹੈ। ਅਸੀਂ ਬਿਲੋਂਗ, ਅਸੀਂ ਤਾਂ ਵੋਟ ਪਾਣੀ ਪਾਣੀ ਆਪਣੀ ਪਾਰਟੀ ਨੂੰ, ਠੀਕ ਹੈ ਕਿ ਨਹੀਂ? ਆਪਣੀ ਪਾਰਟੀ ਨੂੰ ਵੋਟ ਪਾਣੀ ਪਾਣੀ ਆ ਅਸੀਂ, ਪਰ ਅਸੀਂ ਕਿਸੇ ਦੂਸਰੀ ਪਾਰਟੀ ਨੂੰ ਕਿੱਦਾਂ ਅਸੀਂ ਮਾੜੀ ਕਹੀਏ? ਸਾਨੂੰ ਕਿਸੇ ਪਾਰਟੀ ਨੇ ਕੋਈ ਤਕਲੀਫ ਦਿੱਤੀ ਹੈ ਜਾਂ ਕੁਝ ਦਿੱਤਾ, ਠੀਕ ਹੈ ਕਿ ਨਹੀਂ? ਤਾਂ ਅਸੀਂ ਤਾਂ ਪਾਰਟੀ ਨੂੰ ਇੰਨਾ ਤਾਂ ਪਤਾ ਹਰ ਇੱਕ ਨੂੰ ਮੇਰਾ ਗੱਲ ਵੀ ਅਸੀਂ ਕਿਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ।
ਅ, ਸਰ, ਜੇ ਟੱਕਰ ਦੀ ਗੱਲ ਕਰੀਏ ਤਾਂ ਕਿਹੜੀ ਪਾਰਟੀ ਆਪਸ 'ਚ ਟੱਕਰ ਹੈ?
ਇਸ ਵੇਲੇ ਇਸ ਵੇਲੇ ਜਿਹੜਾ ਹਾਲਾਤ ਹੈ ਨਾ, ਇਸ ਵੇਲੇ ਕੋਈ ਕੁਛ ਨਹੀਂ ਕੁਛ ਵੀ ਕਹਿ ਸਕਦਾ। ਇਸ ਵੇਲੇ ਜਿਹੜਾ ਹਾਲਾਤ ਹੈ ਨਾ, ਉਹ ਕੋਈ ਕੁਝ ਨਹੀਂ ਕੁਝ ਵੀ ਕਹਿ ਸਕਦਾ ਵੀ ਕਿਹੜੀ ਪਾਰਟੀ ਨੂੰ ਉਹ ਜ਼ਿਆਦਾ ਵੋਟ ਪੈਣਾ ਨਾ, ਕਿਸ ਨੂੰ ਨਹੀਂ ਪੈਣੀ। ਕੰਪੀਟੀਸ਼ਨ ਸਾਰਿਆਂ ਦਾ ਬਰਾਬਰ ਹੈ। ਆਪ ਆਪ ਦਾ ਵੀ ਹੈ, ਫਿਰ ਉਹਦਾ congress ਦਾ ਵੀ ਹੈ। ਇਸ ਵੇਲੇ ਜਿਹੜੀ ਇਹ ਹਾਲਾਤ, ਇਹ ਟਾਈਮ ਹੈ ਨਾ, ਇਹਦੇ ਵਿੱਚ ਇਸ ਵੇਲੇ ਆਪ ਔਰ bjp ਇਸ ਵੇਲੇ ਥੋੜ੍ਹੇ ਜਿਹੇ ਅੱਗੇ ਜਾਂਦੇ ਪਏ ਆ।
ਠੀਕ ਹੈ ਸਰ। ਤੇ ਸਰ, ਜਦ ਤੁਸੀਂ ਵੋਟ ਪਾਉਣ ਜਾਣੀ ਆ ਇੱਕ ਜੂਨ ਨੂੰ, ਤੇ ਆਪਣੇ ਦਿਮਾਗ 'ਚ ਕਿਹੜੇ ਮੁੱਦੇ ਲੈ ਕੇ ਜਾਣੇ ਆ?
ਮੁੱਦੇ ਸਾਨੂੰ ਕੀ, ਅਸੀਂ ਰਿਟਾਇਰਡ ਬੰਦੇ ਆ, ਸਾਨੂੰ ਸਾਨੂੰ ਮੁੱਦੇ ਕਿਹੜੇ ਹੋਣੇ ਨੇ, ਸਾਨੂੰ ਕਿਹੜੇ ਮੁ- ਮੁੱਦੇ ਹੋਣੇ?
ਨਹੀਂ, ਮਤਲਬ ਕਿ ਇਹ ਜਿਹੜਾ ਪਠਾਨਕੋਟ 'ਚ ਨਹੀਂ ਕੰਮ ਹੋਇਆ ਉਹ।
ਨਾ ਤੇ ਅਸੀਂ ਕਿਸੇ ਕੋਲੋਂ ਕੰਮ ਲੈਣਾ, ਨਾ ਤੇ ਅਸੀਂ ਕਿਸੇ ਕੋਲੋਂ ਕੰਮ ਲੈਣਾ। ਜਿਹੜੀ ਸਾਨੂੰ ਪੈਨਸ਼ਨ ਮਿਲਣੀ ਉਹ ਤਾਂ ਮਿਲਣੀ ਹੀ ਮਿਲਣੀ ਹੈ। ਇਸ ਵਾਸਤੇ ਅਸੀਂ ਮੁੱਦਾ ਕਿਹੜਾ ਕਿ ਉਹ ਅਗਲੇ ਸਮੇਂ ਤੋਂ ਤੂੰ ਵੀ ਸਾਨੂੰ ਪਾਣੀ ਨਹੀਂ ਦਿੰਦਾ, ਇਹ ਇਹ ਕਮੇਟੀ ਦਾ ਕੰਮ ਹੈ, ਇਹ ਮਿਊਨਿਸਪੈਲਿਟੀ ਦਾ। ਅਸੀਂ ਕਹਾਂਗੇ ਵੀ ਸਾਡੀ ਤਨਖਾਹਾਂ ਨਹੀਂ ਵਧਾਉਂਦਾ, ਉਹ ਅਸੀਂ ਰਿਟਾਇਰ ਹੋ ਗਏ ਜਾਂ ਸਾਨੂੰ ਪੈਨਸ਼ਨ ਮਿਲਣੀ ਆ। ਹਾਂ, ਇਹ ਕਹਿ ਸਕਦੇ ਹਾਂ ਕਿ ਸਾਨੂੰ ਜਿਹੜੇ ਸਾਡੇ ਬਕਾਇਆ ਸ਼ਿਕਾਇਤ ਮਿਲਦੇ ਹੋਣ, ਉਹ ਸਾਨੂੰ ਮਿਲਣ। ਉਹ ਸਾਡੇ ਕਿਸੇ ਗੌਰਮੈਂਟ ਨੇ ਅੱਜ ਤੱਕ ਹੱਲ ਨਹੀਂ ਕੀਤਾ, ਨਾ ਹੁਣ ਆਪ ਨੇ ਕੀਤਾ, ਨਾ ਪਿਛਲੇ ਅਕਾਲੀ ਕਰਨਾ, ਨਾ ਅਗਲੇ ਆਉਣੀ। ਹੁਣ ਕਿੱਦਾਂ ਦੀ ਆਉਣੀ ਹੈ, ਕਿੱਦਾਂ ਨਹੀਂ, ਇਸ ਚੀਜ਼ ਦਾ ਸਾਨੂੰ ਪਤਾ।
ਠੀਕ ਹੈ ਸਰ, thank sir, ਨਾਮ?
ਅਸ਼ੋਕ ਕੁਮਾਰ ਜੀ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕੋ- ਬੋਲੋਗੇ?
ਚੋਣਾਂ ਨੂੰ ਮੈਂ ਤੇ ਉਹ ਕਹਿਣਾ ਚਾਹੁੰਦਾ ਵੀ ਵੋਟਾਂ ਤੇ ਉਹਨੂੰ ਪਾਣੀ ਜਿਹੜਾ ਕੋਈ ਕੋਈ ਕੰਮ ਕਰ ਸਕਦਾ ਹੋਵੇ, ਜਿਹੜਾ ਕਰਨ ਦੇ ਲਾਇਕ ਹੋਵੇ। ਕੰਮ ਤੇ ਕੋਈ ਕਾਇ ਸਵਾਰ ਨਹੀਂ ਰਿਹਾ। ਜਿਹੜੀ ਵੀ ਪਾਰਟੀ ਆਉਂਦੀ, ਆਪਣਾ ਆਪਣਾ ਮਤਲਬ ਕੱਢਦੀ ਹੈ ਤੇ ਸਾਈਡ ਤੇ ਹੋ ਜਾਂਦੀ ਹੈ ਜੀ। ਤੇ ਜਦੋਂ ਮਤਲਬ ਕਿ ਵੋਟਾਂ ਪੈਣੀਆਂ ਹੁੰਦੀਆਂ ਨੇ, ਉਦੋਂ ਤੇ ਵਾਅਦੇ ਕਰਦੇ ਨੇ, ਪੈਸੇ ਵੀ ਕਰ ਦਿਆਂਗੇ, ਇਹ ਵੀ ਕਰ ਦਿਆਂਗੇ। ਤੇ ਕੋਈ ਵੀ ਪਾਰਟੀ ਅਜੇ ਤੱਕ ਤਾਂ ਕੋਈ ਇਹੋ ਜਿਹੀ ਨਹੀਂ ਕਿ ਜਿਹੜਾ ਕੋਈ ਕੰਮ ਕਰ ਸਕੇ। ਤੇ ਮੈਂ ਉਹ ਕਹਿੰਦਾ ਵੀ ਜਿਹੜੀ ਕੋਈ ਪਾਰਟੀ ਨਵੀਂ ਚੁਣੋ ਜਾਂ ਫਿਰ ਇਹੋ ਜਿਹੀ ਲਗਭਗ ਜਿਹੜੀ ਕੰਮ ਸਵਾਰ ਸਕੇ।
ਸਰ, ਰੋਜ਼ਗਾਰ ਨੂੰ ਲੈ ਕੇ ਕੀ ਬੋਲੋਗੇ ਤੁਸੀਂ?
ਹਾਂਜੀ।
ਰੋਜ਼ਗਾਰ ਨੂੰ ਲੈ ਕੇ।
ਰੋਜ਼ਗਾਰ ਜੀ ਇੱਦਾਂ ਹੈ ਕਿ ਕੁਛ ਟਾਈਮ ਤੋਂ ਤਾਂ ਬੇ- ਰੋਜ਼ਗਾਰ ਜਿਹੜੇ ਆ ਬਿਲਕੁਲ ਬੰਦ ਹੀ ਹੋ ਗਏ ਨੇ। ਨੌਕਰੀਆਂ ਤਾਂ ਵੈਸੇ ਨਹੀਂ ਮਿਲਦੀਆਂ ਪਈਆਂ, ਰੋਜ਼ਗਾਰ ਵੀ ਬੰਦ ਨੇ ਤੇ ਪਬਲਿਕ ਪਰੇਸ਼ਾਨ ਆ ਪ- ਰੋਜ਼ਗਾਰ ਤੋਂ। ਤੇ
ਸਰ, ਜੇ ਟੱਕਰ ਦੀ ਗੱਲ ਕਰੀਏ ਤਾਂ ਕਿਹੜੀ ਦੋ ਪਾਰਟੀਆਂ 'ਚ ਟੱਕਰ ਹੈ?
ਟੱਕਰ ਤੇ ਇਸ ਫਿਲਹਾਲ ਇੱਧਰ ਤੇ ਮੇਰੇ ਨਾਲ ਕੇਜਰੀਵਾਲ ਤੇ ਫੁੱਲ ਵਾਲੇ ਨੇ, ਇਹਨਾਂ ਦੀ ਟੱਕਰ ਹੈ ਜੀ ਤੇ ਰਾਹੁਲ ਦੀ ਤੇ।
ਠੀਕ ਹੈ ਸਰ, ਧੰਨਵਾਦ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹੋਗੇ?
ਵ- ਲੋਕ ਸਭਾ ਦੀ ਚੋਣਾਂ ਵਧੀਆ ਹੈ, ਮੋਦੀ ਸਾਹਿਬ ਬਣਨਗੇ। ਹਾਂਜੀ।
ਸਰ, ਇਸ ਟਾਈਮ ਤੇ ਕਿਹੜੀ ਪਾਰਟੀ ਲੱਗਦੀ ਹੈ, ਕਿਹੜੀ ਪਾਰਟੀ 'ਚ ਟੱਕਰ ਹੈ?
ਟੱਕਰ ਦੇ ਦੇਖੋ ਤਾਂ ਜਿਹੜੀ ਮਰਜ਼ੀ ਹੋਵੇ, ਜੇ ਸੈਂਟਰ 'ਚ ਸਰਕਾਰ ਜਿਹੜੀ ਹੈ ਉਹ ਮਜ਼ਬੂਤ ਬਣਨੀ ਚਾਹੀਦੀ ਹੈ।
ਤੇ ਸਰ, ਤੁਸੀਂ ਕਿਹਾ ਕਿ ਜਿੱਦਾਂ ਮੋਦੀ ਨੂੰ ਹੀ ਵੋਟ ਪਾਵਾਂਗੇ, ਤੇ ਕਿਉਂ ਮੋਦੀ ਨੂੰ ਹੀ ਕਿਉਂ?
ਕਿਉਂਕਿ ਦੇਸ਼ ਦੀ ਡਿਵੈਲਪਮੈਂਟ ਕੀਤੀ ਉਹਨਾਂ ਨੇ, ਦੇਸ਼ ਦੀ ਸਰਹੱਦਾਂ ਦੀ ਸੁਰੱਖਿਆ, ਤਿੰਨ ਸੌ ਸੱਤਰ ਤੋੜੀ ਧਾਰਾ, ਇਹ ਸੀ ਏ ਦਾ ਕਾਨੂੰਨ ਲਿਆਂਦਾ, ਸਾਰੇ ਵਧੀਆ ਕੰਮ ਕੀਤੇ।
ਤੇ ਸਰ, ਜੇ ਮਹਿੰਗਾਈ ਨੂੰ ਲੈ ਕੇ ਗੱਲ ਕਰੀਏ, ਲੋਕ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਮਹਿੰਗਾਈ ਬਹੁਤ ਹੈ।
ਮਹਿੰਗਾਈ ਤੇ ਕੰਟਰੋਲ ਕੋਈ ਵੀ ਨਹੀਂ ਕਰ ਸਕਦਾ।
ਤੁਹਾਨੂੰ ਲੱਗਦਾ ਨਹੀਂ ਕਿ ਮੋਦੀ ਜੀ ਨੂੰ ਮਹਿੰਗਾਈ ਕੰਟਰੋਲ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ।
प्रभ दयाल गजाधारी ज्वेलर्स, जो है पिछले पचहत्तर सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर डलहौजी रोड।
प्रभ दयाल गजाधारी ज्वेलर्स, जो है पिछले पचहत्तर सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर डलहौजी रोड।
प्रभ दयाल गजाधारी ज्वेलर्स, जो है पिछले पचहत्तर सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर डलहौजी रोड।
Prabhdayal Gajadhari Jewellers, Manchanda Tower, Dalhousie Road, Pathankot.
कहीं सुना है रिटेल की दुकान पर होलसेल का दाम? जी हाँ, नव्या लेकर आया है डिजाइनर सूट्स, कुर्तीज और फैब्रिक्स। सबसे सस्ता, सबसे अच्छा। Defence Road, Mamun, Pathankot. Contact nine six one four one nine six one four one.